ਇੱਥੇ ਸ਼ੋਟ ਕਰਨੇ ਸੀ।
ਭਾਜੀ, ਇੱਧਰ ਆ ਜਾਓ।
ਔਰ ਖੁਸ਼ੀ ਦੀ ਗੱਲ ਇਹ ਹੈ ਕਿ ਆਪਣੇ ਸੰਗਤ ਤੋਂ ਨਵੀਆਂ ਫਿਲਮਾਂ ਆ ਰਹੀਆਂ ਨੇ।
ਰੁਕ ਜਾਓ ਯਾਰ, ਮੱਥਾ ਟੇਕ ਕੇ ਬਾਅਦ 'ਚ ਜੋ ਮਰਜ਼ੀ ਕਰ ਲਿਓ ਮੇਰਾ ਭਰਾ।
ਮੱਥਾ ਟੇਕਣ ਦੀ।
ਚਲੋ
ਭਾਈ, ਚਲੋ ਮੇਰੇ ਵੀਰ।
ਸਰ, ਅੱਜ ਤੁਸੀਂ ਹਰਿਮੰਦਰ ਸਾਹਿਬ ਨਤਮਸਤਕ ਹੋਣ ਆਏ ਜੀ, ਕੀ ਕਹਿਣਾ ਚਾਹੋਗੇ?
ਨਹੀਂ, ਅਸੀਂ ਨਹੀਂ ਆਏ ਜੀ, ਮਹਾਰਾਜ ਨੇ ਬੁਲਾਇਆ। ਇਹਦੇ ਲਈ ਧੰਨਵਾਦ ਕਰਦੇ ਹਾਂ ਕਿ ਮਹਾਰਾਜ ਨੇ ਅੱਜ ਫੇਰ ਸਾਨੂੰ ਆਪਦੇ ਦਰਸ਼ਨ ਦੀਦਾਰ ਬਖਸ਼ੇ ਨੇ ਔਰ ਭਾਈ ਸਾਹਿਬ ਦਾ ਧੰਨਵਾਦ ਕਰਦੇ ਹਾਂ। ਹਰਿਮੰਦਰ ਸਾਹਿਬ ਆਉਂਦੇ ਆ, ਕਈ ਥਾਵਾਂ ਦਾ ਸਾਨੂੰ ਪਤਾ ਨਹੀਂ ਲੱਗਦਾ। ਅਸੀਂ ਆਉਂਦੇ ਹਾਂ, ਪਰਿਕਰਮਾ 'ਚ ਪਰਿਕਰਮਾ ਕਰਕੇ, ਪਾਠ ਕਰਕੇ, ਦਰਸ਼ਨ ਕਰਕੇ ਚਲੇ ਜਾਂਦੇ ਹਾਂ। ਕਈ ਸਥਾਨ ਇੰਨੇ ਨੇ ਹਰਿਮੰਦਰ ਸਾਹਿਬ 'ਚ ਦੇਖਣ ਵਾਲੇ ਕਿ ਸਾਨੂੰ ਨਹੀਂ ਪਤਾ ਲੱਗਦਾ, ਕਿਉਂਕਿ ਸਾਡੀ ਓਡੀ ਬੁੱਧੀ ਨਹੀਂ ਉੱਚ ਕੋਟੀ ਦੀ। ਪਰ ਭਾਈ ਸਾਹਿਬ ਨੇ ਉਹਨਾਂ ਸਾਰੇ ਸਥਾਨਾਂ ਦੇ ਦਰਸ਼ਨ ਕਰਾਏ ਲਈ ਭਾਈ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ। ਔਰ ਸਾਡਾ ਅੱਜ ਇੱਥੇ ਆਉਣ ਦਾ, ਮਹਾਰਾਜ ਦੇ ਚਰਨਾਂ 'ਚ sukrana ਕਰਨ ਦਾ ਇਰਾਦਾ ਸੀ ਕਿ ਸਾਡੀ ਫਿਲਮ ਹੈ ਜਿਹੜੀ sukrana, ਉਹ ਆ ਰਹੀ ਹੈ। ਸਾਨੂੰ ਲੱਗਿਆ ਕਿ ਸਭ ਤੋਂ ਵੱਡਾ ਜਿਹੜਾ sukrana ਹੈ ਸਿੱਖ ਲਈ, ਹਰਿਮੰਦਰ ਸਾਹਿਬ ਤੋਂ ਉੱਤੇ ਦੁਨੀਆ 'ਚ ਕੁਛ ਨਹੀਂ, ਮਹਾਰਾਜ ਦਾ ਜਾ ਕੇ ਕੀਤਾ ਜਾਵੇ, ਧੰਨ ਗੁਰੂ ਰਾਮਦਾਸ ਪਾਤਸ਼ਾਹ ਦਾ ਕੀਤਾ ਜਾਵੇ, ਬਾਬਾ ਦੀਪ ਸਿੰਘ ਜੀ ਦਾ ਕੀਤਾ ਜਾਵੇ, ਕਿ ਸਾਡੀ ਫਿਲਮ ਜਿਹੜੀ ਇਨਸਾਨੀਅਤ ਪਸੰਦ ਫਿਲਮ ਹੈ, ਜਿਹ 'ਚ ਇਹ ਦਰਸਾਇਆ ਗਿਆ ਕਿ ਮਹਾਰਾਜ ਦੀ ਰਜ਼ਾ 'ਚ ਕਿਵੇਂ ਰਹਿਣਾ, ਟਾਈਮ ਚੰਗਾ ਹੋਵੇ ਮਾੜਾ ਹੋਵੇ, ਜੇ ਸਾਡਾ ਚੰਗਾ ਟਾਈਮ ਆ ਉਹ ਵੀ ਸਾਨੂੰ ਮਹਾਰਾਜ ਨੇ ਬਖਸ਼ਿਆ, ਜੇ ਕੋਈ ਖੁਦਾ ਨਾ ਖਾਸਤਾ ਕਦੇ ਕੁਛ ਉਵੇਂ ਦਾ ਸਬੱਬ ਬਣ ਜਾਂਦਾ ਤਾਂ ਉਹਨੂੰ ਵੀ ਮਹਾਰਾਜ ਦੀ ਰਜ਼ਾ 'ਚ ਰਹਿ ਕੇ ਹੀ ਅਸੀਂ ਸਵੀਕਾਰ ਕਰੀਏ। ਸੋ ਫਿਲਮ ਹੈ ਜਿਹੜੀ ਉਹ ਇਨਸਾਨੀਅਤ ਪਸੰਦ ਲੋਕਾਂ ਦੀ ਗੱਲ ਕਰਦੀ ਹੈ, ਮਹਾਰਾਜ ਦੀ ਰਜ਼ਾ 'ਚ ਰਹਿਣ ਦੀ ਗੱਲ ਕਰਦੀ ਹੈ। ਸਭ ਤੋਂ ਵੱਡੀ ਵੱਡੀ ਜਿਹੜੀ ਗੱਲ ਹੈ, ਸਾਂਝਿਆਂ ਪਰਿਵਾਰਾਂ ਦੀ ਗੱਲ ਕਰਦੀ ਹੈ, ਕਿਉਂਕਿ ਅੱਜ ਕੱਲ੍ਹ ਪੰਜਾਬ ਦੇ ਕਲਚਰ 'ਚੋਂ ਵਿਹੜੇ, ਆਪਸੀ ਜੁਆਇੰਟ ਫੈਮਲੀਆਂ ਖਤਮ ਹੋ ਚੁੱਕੀਆਂ ਨੇ। ਸੋ ਕੋਸ਼ਿਸ਼ ਕੀਤੀ ਹੈ, ਮਹਾਰਾਜ ਨੇ ਕਰਵਾਈ ਹੈ, ਅਸੀਂ ਤਾਂ ਨਹੀਂ ਕੀਤੀ। ਲੈ ਕੇ ਆ ਰਹੇ ਹਾਂ ਜੀ 27 ਸਤੰਬਰ ਨੂੰ sukrana, ਔਰ sukrana ਸੰਗਤ ਦੇਖੇ ਤੇ ਉਦੋਂ ਬਾਅਦ 'ਚ ਕੋਟਨ ਕੋਟ ਮਹਾਰਾਜ ਦਾ sukrana ਕਰਨ ਜਲਦੀ ਦੁਬਾਰੇ ਫੇਰ ਆਵਾਂਗੇ। ਸੋ ਧੰਨਵਾਦ ਕਰਦੇ ਹਾਂ ਔਰ ਗੁਰੂ ਮਹਾਰਾਜ ਦਾ ਸਭ ਤੋਂ ਵੱਡਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇਹ ਕਾਰਜ ਬਖਸ਼ਿਆ, ਸੰਗਤ ਦਾ ਪਿਆਰ ਹੈ ਜੀ। ਅੱਗੇ ਵੀ ਮਹਾਰਾਜ ਕਿਰਪਾ ਕਰਨ, ਆਪ ਹੀ ਸੇਵਾ ਸਾਡੇ ਤੋਂ ਲੈਂਦੇ ਰਹਿਣ। ਪੰਥ ਦੀ ਚੜ੍ਹਦੀ ਕਲਾ ਵਾਲੀਆਂ ਫਿਲਮਾਂ, ਪੰਥ ਦੀ ਜਿਨ੍ਹਾਂ 'ਚ ਏਕਤਾ ਦਿਖਾਈ ਗਈ ਹੈ, ਜਿਨ੍ਹਾਂ 'ਚ ਸਰਬ ਸਾਂਝੀ ਬਾਣੀ ਦੀ, ਗੁਰਬਾਣੀ ਦੀ ਗੱਲ ਕੀਤੀ ਗਈ ਹੈ, ਭਾਈਚਾਰੇ ਦੀ ਗੱਲ ਕੀਤੀ ਗਈ ਹੈ, ਉਹ ਫਿਲਮਾਂ ਕੋਸ਼ਿਸ਼ ਕਰਾਂਗੇ ਮਹਾਰਾਜ ਆਪ ਸਿਰ 'ਤੇ ਹੱਥ ਰੱਖ ਕੇ ਸਾਡੇ ਤੋਂ ਬਣਵਾਉਂਦੇ ਰਹਿਣ ਤੇ ਅਸੀਂ ਉਹਨਾਂ 'ਚ ਆਪਦਾ ਦਸਵੰਧ ਕੱਢਦੇ ਰਹੀਏ ਕੰਮ ਦੇ ਸਹਾਰੇ ਜੀ। ਬਹੁਤ ਮਿਹਰਬਾਨੀ, ਧੰਨਵਾਦ।
ਸਾਈਡ ਤੇ ਕਰ ਲੈਣ ਦਿਓ ਸਰ, ਹੁਣ ਇੱਕ
ਪਤਾ ਕੀ ਹੈ ਜੀ, ਗੁਰੂ ਘਰ ਆਏ ਆ, ਬਸ ਮੇਰੀ ਇੰਨੀ ਹੈ ਕਿ ਸਾਰੇ ਸਰਬੱਤ ਦਾ ਭਲਾ ਮੰਗਦੇ ਆ।
ਚੱਲ ਚੱਲ ਯਾਰ, ਰਹਿਣ ਦੇ।
ਥੋੜਾ ਜਿਹਾ ਥੋੜੀ ਬਾਈਟ ਦੇ ਦਿਓ ਕਿ ਗੁਰੂ ਘਰ ਆਏ ਜੇ, ਕੀ ਕਹਿਣਾ ਤੁਹਾਡੇ?
ਹਾਂਜੀ ਬਾਈ ਤੇ ਗੁਰੂ ਘਰ ਆਏ ਆ ਜੀ, ਪਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਸਾਰੇ ਖੁਸ਼ ਰਹਿਣ, ਤੰਦਰੁਸਤ ਰਹਿਣ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਜੀ ਸਾਰਿਆਂ ਨੂੰ, ਤੇ ਪਰਮਾਤਮਾ ਸਬਰ ਸ਼ੁਕਰਾਨੇ ਦੇ ਨਾਲ ਆਪਾਂ ਜ਼ਿੰਦਗੀ ਜਿਈਏ। Thank you.